ਆਪਾਂ ਵਿੱਚ ਤੇ ਇਥੇ ਰਸਤੇ ਦੇ ਵਿੱਚ ਉਹਨਾਂ ਦੇ ਦੁਨੀਆ ਆ ਕੇ ਇਹ ਇਨਫਰਮੇਸ਼ਨ ਪਤਾ ਲੱਗਦੀ ਹੈ ਜਿਲ੍ਹਾ ਪੁਲਿਸ ਦੀ ਟੀਮ ਤੇ ਐਸਐਸਪੀ ਸਾਹਿਬ ਨੇ ਆਪ ਵੀ ਉਥੇ ਮੌਕੇ ਤੇ ਦੇਖਿਆ ਤੇ ਇਸ ਦੇ ਵਿੱਚ ਉਹਨਾਂ ਦੇ بیٹے ਦੇ ਬਿਆਨ ਤੇ ਸਾਡੇ ਵੱਲੋਂ 179 ਨੰਬਰ ਐਫਆਈਆਰ ਸਦਰ ਪੁਲਿਸ ਸਟੇਸ਼ਨ ਕਨਾਲਾ ਦੇ ਜਿੰਸਟ੍ਰੇਟ ਕੀਤਾ ਮੌਕਾ ਦੇਖਣ ਤੋਂ ਬਾਅਦ ਉਹਨੇ ਫ੍ਰੈਂਸਿਕ ਅਫਸਰ ਨੂੰ ਬੁਲਾਇਆ ਗਿਆ ਤਾਂ ਜੋ ਮੌਕੇ ਦੇ ਜੁਤੀ ਸਬੂਤ ਨੂੰ ਉਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਤਫ਼ਤੀਸ਼ ਸ਼ੁਰੂ ਕੀਤੀ ਜਾ ਸਕੀ ਇਦੇ ਵਿੱਚ ਅੱਗੇ ਕੰਮ ਕਰਦੇ ਹੋਏ ਇਹਨਾਂ ਨੇ ਮਕਦਮੇ ਦੇ ਵਿੱਚ ਜੋ ਮੀਨ ਦੋਸ਼ੀ ਹਨ ਜਿਨ੍ਹਾਂ ਨੇ ਮੌਕੇ ਤੇ ਬੁਲੀਆਂ ਚਲਾਈਆਂ ਤੇ ਤਲੋਚਨ ਸਿੰਘ ਦੀ ਹੱਤਿਆ ਹੋਈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਸਾਡੀ ਇਸ ਦੇ ਵਿੱਚ ਅੱਗੇ ਹੋਰ ਤਫਤੀਸ਼ ਚੱਲ ਰਹੀ ਹੈ ਮਤਲਬ ਕੀ ਕਾਰਨ ਸੀ ਜਿਹੜਾ ਉਹਨੇ ਜਿਹੜਾ ਮਰਡਰ ਕੀਤਾ ਹੈ ਕਿ ਬੋਤਲ ਦੀ ਕੁਝ ਕੁ ਵਿੱਚੋਂ ਗੱਲ ਸਾਹਮਣੇ ਆਈ ਹੈ ਉਸ ਦੇ ਵਿੱਚ ਹੈ ਕਿ ਇਹਨਾਂ ਦੀ ਆਪਸੀ ਕੋਈ ਪੁਰਾਣੀ ਰੰਜਿਸ਼ ਵਾਲੀ ਚੱਲਦੀ ਹੈ ਲੇਟੈਸਟ ਨਹੀਂ ਰੀਸੈਂਟ ਹਿਸਟਰੀ ਦੀ ਨਹੀਂ ਕੋਈ ਪੁਰਾਣੀ ਨਾ ਦੀ ਆਪਸੇ ਪਿੰਡ ਦੇ ਵਿੱਚ ਕੋਈ ਨਾ ਦੀ ਰੰਜਿਸ਼ਬਾਜ਼ੀ ਚੱਲਦੀ ਹੈ ਜੋ ਉਹਨਾਂ ਨੇ ਆਪਣੇ ਮਨ ਚ ਰੱਖੀ ਸੀ ਤੇ ਜਿਸਤੇ ਕਿ ਉਹਨਾਂ ਨੂੰ ਜਦ ਕੱਲ ਨੂੰ ਮੌਕਾ ਮਿਲਿਆ ਕਿ ਉਹ ਕੱਲਾ ਆਪਣੇ ਖੇਤਾਂ ਤੋਂ ਵਾਪਸ ਆਪਣੇ ਘਰ ਨੂੰ ਜਾ ਰਹੇ ਸੀ ਤਾਂ ਉਹਨਾਂ ਨੇ ਇਸ ਵਾਰ ਦਾਤ ਨੂੰ ਪਹੁੰਚਾਉਣਾ ਮੈਂ ਤੇ ਪ੍ਰੈਂਸੇ ਬਾਤ ਉਹਨਾਂ ਦੇ ਵੰਚ ਕਈ ਦਿਨਾਂ ਤੋਂ ਸੀਗਾ ਸੋ ਉਹਨਾਂ ਨੂੰ ਉਹਨਾਂ ਨੇ ਉਸ ਚੀਜ਼ ਦਾ ਰੱਖਦੇ ਹੋਏ ਤੇ ਆਪਣੀ ਜੋ ਉਹਨਾਂ ਦੀ ਮੱਛਾ ਸੀਗੀ ਆਪਣੀ ਦੁਸ਼ਮਨੀ ਨੂੰ ਉਹਨਾਂ ਕਰਦੇ ਉਹਨਾਂ ਨੇ ਕਾਲਜ ਨਹੀਂ ਮੌਕਾ ਦਿੱਤਾ ਤੇ ਉਹਨਾਂ ਨੇ ਸਵਾਰਦਾਤਾ ਜਾਂਚ ਦਿੱਤਾ ਤੇ ਰਾਤ ਪਰਚਾ ਦਰਜ ਕਰਨ ਤੋਂ ਬਾਅਦ ਪੁਲਿਸ ਨੇ ਆਪਣੀਆਂ ਟੀਮਾਂ ਨੂੰ ਖੋਪਰੀ ਤਮਾਤੇ ਭੇਜੀਆਂ ਤੇ ਉਹ ਤੋਂ ਬਾਅਦ ਹੀ ਜੋ ਦੇ ਦੋਸ਼ੀ ਹੈ ਜੋ ਟੀਮ ਮੌਕੇ ਤੇ ਸਿਗੇ ਤੇ ਜਿਨ੍ਹਾਂ ਨੇ ਉਹਨਾਂ ਤੇ ਗੋਲੀਆਂ ਚਲਾਈਆਂ ਉਹਨਾਂ ਨੂੰ ਗ੍ਰਿਫਤਾਰ ਕੋਈ ਪੋਲੀਟਿਕਲ ਇਸ਼ੂ ਤਾਂ ਨਹੀਂ ਸੀ ਮੈਨੂੰ ਕੋਈ ਇਲੈਕਸ਼ਨ ਨੂੰ ਲੈ ਕੇ ਆਣ ਦਾ ਟਾਈਮ ਦੇ ਅਜੇ ਤੱਕ ਸਾਡੀ ਤਫ਼ਤੀਸ਼ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਸੋ ਅਜੇ ਇਸ ਚੋਰ ਤਫ਼ਤੀਸ਼ ਜਾਰੀ ਹੈ ਤੇ ਜਿਵੇਂ ਵੀ ਕੋਈ ਨਵੀਂ ਚੀਜ਼ ਆਏਗੀ ਉਹ ਸੇ ਤੁਹਾਡੇ ਮਨ ਵਿੱਚ ਮੈਂ ਕਿੰਨੇ ਵੀ ਇਨਸ਼ਾਅਰ ਸਵਾਰਦਾਤ ਦੇ ਵਿੱਚ ਜੋ ਬਧਈ ਮਕਦਮਾ ਨੇ ਮਰਦਕ ਦੇ ਬੇਟੇ ਵੱਲੋਂ ਜੋ ਫਰਿਆਦ ਦਰਜ ਹੋਈ ਹੈ ਉਹਨਾਂ ਨੇ ਇਸ ਦੇ ਵਿੱਚ ਦੋਸ਼ੀਆਂ ਤੇ ਫਾਈਲ ਰਜਿਸਟਰ ਕਰੀ। ਸੋ ਆਪਾਂ ਜਿਹੜੇ ਮੇਨ ਦੋਸ਼ੀ ਹੈ ਜਿਲ੍ਹਾ ਪੁਲਿਸ ਵੱਲੋਂ ਹਨ ਗ੍ਰਿਫਟ ਕਰਾਇਆ ਗਿਆ ਹੈ ਤੇ ਬਾਕੀਆਂ ਦਾ ਵੀ ਅਸੀਂ ਰੋਲ ਐਗਜ਼ਾਮਿੰਗ ਕਰ ਰਹੇ ਹਾਂ ਜਿਵੇਂ ਸਾਡੇ ਕੋਲ ਐਵਿਡੈਂਸ ਵਿੱਚ ਕੁਝ ਆਏਗਾ ਜਾਂ ਪੋਸਟ ਦੇ ਵਿੱਚ ਅੱਗੇ ਕਰ ਲਈ। ਬਾਅਦ ਵਿੱਚ ਕੀ ਇਨਜਾਮ ਮਿਲਾਇਆ ਜਾਏਗਾ ਕੀ ਕਲੀਅਰ ਹੋਵੇਗਾ। ਨੇ ਆਪਣੇ ਕੰਪਲੀਟ ਵਿੱਚ ਹੀ ਲਿਖਾਇਆ ਹੈ ਕਿ ਮੈਨੂੰ ਉਹਨਾਂ ਨੂੰ ਲੱਗਦਾ ਹੈ ਕਿ ਉਹ ਵੀ ਇਸ ਦੇ ਵਿੱਚ ਨਾਲ ਇੰਪੋਰਟੈਂਟ ਇਸ ਮਰਦਕ ਕੋਲ ਆਪ ਅਧਵਿਸ਼ ਕਰ ਰਹੇ ਹੈ ਕਿ ਆਪਾਂ ਜਿਵੇਂ ਵੀ ਸਾਹਮਣੇ ਆਏ ਸਾਰੀ ਚੀਜ਼ ਕਾਹਨ ਹੈ ਪੁਰਾਣਾ ਕੋ ਕ੍ਰਿਮੀਨਲ ਰਿਕਾਰਡ ਹੈ ਉਹ ਆਪਣੀ ਤਫਤੀਸ਼ ਦੇ ਵਿੱਚ ਹੈਗਾ ਜਿਵੇਂ ਸਾਡੇ ਸਾਹਮਣੇ ਕੋਈ ਨਵੀਂ ਚੀਜ਼ ਆਏਗੀ ਆਪਾਂ ਤੁਹਾਨੂੰ ਦੱਸਦੇ ਆ ਤੁਹਾਨੂੰ ਵੀ ਪਤਾ ਹੀ ਹੈ ਕਿ ਸ਼ਾਮੀ 7 ਵਜੇ ਦੀ ਇਹ ਵਾਰਤਾ ਹੈਗੀ ਹੈ ਉਸ ਤੋਂ ਬਾਅਦ ਦੇ ਵਿੱਚ ਪੁਲਿਸ ਨੇ ਇਹ ਕੰਮ ਕਰਦੇ ਹੋਏ ਪਰਚਾ ਦਰਜ ਕਰਕੇ ਸਾਨੂੰ ਹੋਰ ਨਵੀਆਂ ਚੀਜ਼ਾਂ ਸਾਹਮਣੇ ਆਈਆਂ ਆਪਾਂ ਨਾਲ ਦੇਣਾ ਸ਼ੁਰੂ ਜਿਹੜੇ ਤੁਰ ਜਸਤੀ ਦਾ ਜਿਹੜੀ ਕਿ ਬੈਕ ਨਹੀਂ ਜੀ ਅਸ ਇਸ ਦੇ ਵਿੱਚ ਵੀ ਰਿਹਾ ਤੇ ਵੈਪਨ ਜਿਹੜਾ ਲਾਇਸੈਂਸ ਹੀ ਹੈ ਜੀ ਮੈਮ ਹਾਂ ਜੀ ਵੈਪਨ ਤੇ ਰਾਉਂਡ ਕਿਸੇ ਪਿਛਲੇ ਸੀ ਜੀ ਜੋ ਵੈਪਨ ਆਫ ਅਫੈਂਸ ਹੈਗਾ ਉਹ ਰਿਕਵਰ ਹੋ ਚੁੱਕੇ ਉਹ ਨਾਦਾ ਲਾਇਸੈਂਸ ਹੀ ਕਰ ਲਿਆ ਤੇ ਉੱਥੇ ਮੌਕੇ ਤੇ ਜੋ ਤੇਨੀਆਂ ਚਾਰੰਗ ਜੋ ਚਲੇ ਨੇ ਸਾਡੇ ਨੂੰ ਜੋ ਖੋਲ ਬਰਾਮਾ ਉਸੀ ਕੋਲ ਗਈ ਲੱਗਿਆ ਤੇ ਉਹਦਾ ਵਿਅਕਿਆ ਫ੍ਰੈਂਸੀ ਦਾ ਸੀ ਸੀ ਨੁਪੇ ਸੀ ਸੀ ਟੀ ਵੀ ਸਾਹਮਣੇ ਹੈ ਜਿੱਦੇ ਵਿੱਚ ਪਤਾ ਲੱਗਿਆ ਵੀ ਉਹ ਕੱਲੀ ਸੀ ਜਾਂ ਫਿਰ ਉਹਨਾਂ ਨਾਲ ਸੀਗੇ ਕੋਈ ਹੋਰ ਜਰਮਟ ਕਰ ਸਕਦਾ ਅਸੀਂ ਕਰ ਰਹੇ ਹਾਂ ਤਫਤੀਸ਼ ਤੁਹਾਨੂੰ ਇਹਦੀ ਬੰਨ ਕੀ ਜਿਹੜੀ ਡਿਟੇਲ ਹੈ ਜੀ ਪਰਚੀ ਜਿਹੜੀ ਤਾਰਾ ਮਲ ਗਈ ਹੈ ਨਾ ਅਬਾ ਪ੍ਰੈਸ ਨੋਟ ਤੁਹਾਨੂੰ ਦੇ ਸਕਦਾ ਅਜੀ ਪਲੀਜ਼ ਮਰਾ ਜੇ ਗਲਤ ਆ। ਅਜੀ ਪ੍ਰੈਸ ਨੋਟ ਹੈਗਾ ਤੁਹਾਨੂੰ ਪ੍ਰੈਸ ਨੋਟ ਸ਼ੇਅਰ ਕਰ ਦਿੰਦੇ ਹਾਂ ਜੀ ਉਸ ਦੇ ਵਿੱਚ ਮਰਡਰ ਦੀ ਤੇ ਕਾਂਸਪਰੇਸੀ ਜੋ ਬੀ ਐਨ ਐਸ ਦੀ ਨਵੀਂ ਪਹਰਾਵਾ 100 ਦਿਨ ਅਤੇ ਕਾਟ ਦੋ ਪੀ ਐਨ ਐਸ ਦੇ ਵਿੱਚ ਤੇ ਆਮ ਸੈੱਟ ਦੇ ਵਿੱਚ ਬਹੁਤ ਮਾੜਾ ਬਵਾ ਕੇ ਮੋਦੀ ਐਜੀ ਨਹੀਂ ਕੁਝ